ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਮਲਟੀ ਕਲਰ ਡਿਜ਼ਾਈਨ ਲੈ ਕੇ ਆਈ ਹਾਂ। ਕਈ ਵਾਰ ਆਪਣੇ ਕੋਲ ਇਸ ਤਰ੍ਹਾਂ ਜਿਹੜੀ ਪੱਛਮ ਬਚ ਜਾਂਦੀ ਹੈ, ਛੋਟੇ ਛੋਟੇ ਗੋਲੇ ਜਿਹੜੇ ਆਪਣੇ ਕੋਲ ਬਚ ਜਾਂਦੇ ਆ, ਤਾਂ ਆਪਾਂ ਜਿਹੜਾ ਆਪਣਾ ਕੋਈ ਵੀ ਪ੍ਰੋਜੈਕਟ ਹੈ ਬਣਾ ਸਕਦੇ ਹਾਂ। ਜਿਵੇਂ ਆਪਣੀ ਮਲਟੀ ਕਲਰ ਜੈਕਟ ਬਣਾ ਸਕਦੇ ਹਾਂ, ਬੱਚਿਆਂ ਦਾ ਕੋਈ ਵੀ ਮਲਟੀ ਕਲਰ ਕੋਟੀ, ਸਵੈਟਰ, ਕੋਈ ਵੀ ਪ੍ਰੋਜੈਕਟ ਆਪਾਂ ਬਣਾ ਸਕਦੇ ਹਾਂ। ਤਾਂ ਇਹਦੇ ਲਈ ਮੈਂ ਤੁਹਾਡੇ ਲਈ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ ਆਪਣਾ ਜਿਹੜਾ ਡਿਜ਼ਾਈਨ ਹੈ ਚਾਰ ਲਾਈਨਾਂ ਦਾ ਡਿਜ਼ਾਈਨ ਹੋਊਗਾ, ਤੇ ਜਦੋਂ ਆਪਾਂ ਇਹਦੇ ਵਾਸਤੇ ਕੁੰਡੇ ਲਵਾਂਗੇ ਤਾਂ ਈਵਨ ਨੰਬਰ ਵਿੱਚ ਕੁੰਡੇ ਲੈ ਕੇ ਇੱਕ ਕੁੰਡਾ ਆਪਾਂ ਵਾਧੂ ਰੱਖ ਲੈਣਾ। ਚਾਰ ਲਾਈਨਾਂ ਤੋਂ ਬਾਅਦ ਆਪਾਂ ਇਹਦਾ ਕਲਰ ਆਪਣਾ ਚੇਂਜ ਕਰ ਸਕਦੇ ਹਾਂ। ਜਿੰਨੇ ਵੀ ਆਪਣੇ ਕੋਲ ਜਿਹੜੇ ਕਲਰ ਬਚੇ ਹੋਣਗੇ ਆਪਾਂ ਸਾਰੇ ਇਸ ਪ੍ਰੋਜੈਕਟ ਵਿੱਚ ਜਿਹੜੇ ਲਾ ਸਕਦੇ ਹਾਂ। ਪਰ ਆਪਾਂ ਇਸ ਗੱਲ ਦਾ ਧਿਆਨ ਰੱਖਣਾ ਹੈ ਵੀ ਜਿਹੜੇ ਕਲਰ ਆਪਾਂ ਉਸ ਹਿਸਾਬ ਨਾਲ ਲਗਾਉਣੇ ਆ ਤਾਂ ਜੋ ਜਿਹੜੇ ਇੱਕ ਦੂਸਰੇ ਨਾਲ ਕਲਰ ਆ ਜਿਹੜੇ ਉੱਠਦੇ ਹੋਣ। ਜਦੋਂ ਆਪਾਂ ਕਲਰ ਲਗਾਈਏ ਤਾਂ ਜਿਹੜਾ ਕਲਰ ਹੈ ਨਾਲ ਉਹ ਲੱਗਿਆ ਜਿਹੜਾ ਸੋਹਣਾ ਲੱਗੇ। ਜਿਵੇਂ ਵਾਈਟ ਕਲਰ ਦਾ ਮੈਂ ਬਾਰਡਰ ਬਣਾਇਆ ਹੈ ਉੱਪਰ ਜਿਹੜਾ ਇਸ ਤਰ੍ਹਾਂ ਇਹ ਜਾਮਨੀ ਕਲਰ ਹੈ ਮੇਰੇ ਕੋਲ। ਫਿਰ ਉਸ ਤੋਂ ਬਾਅਦ ਜਿਹੜਾ ਕਲਰ ਆਪਾਂ ਨੂੰ ਇਹਦੇ ਉੱਪਰ ਸੋਹਣਾ ਲੱਗੂਗਾ, ਮਤਲਬ ਨਾਲ ਜੱਚਦਾ ਹੋਊਗਾ, ਉਹ ਲਗਾ ਲੈਣਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਤੁਸੀਂ ਕੋਈ ਵੀ ਕਲਰ ਦਾ ਬਾਰਡਰ ਬਣਾ ਸਕਦੇ ਆ। ਜਿਵੇਂ ਇੱਥੇ ਮੈਂ ਵਾਈਟ ਪੱਛਮ ਸੀ ਮੇਰੇ ਕੋਲ, ਤਾਂ ਮੈਂ ਵਾਈਟ ਕਲਰ ਨਾਲ ਬਾਰਡਰ ਬਣਾ ਰਹੀ ਹਾਂ ਇੱਥੇ। ਤੁਸੀਂ ਕਿਸੇ ਵੀ ਕਲਰ 'ਚ ਬਾਰਡਰ ਬਣਾ ਸਕਦੇ ਆ। ਤੇ ਫਿਰ ਉਸ ਤੋਂ ਬਾਅਦ ਚਾਰ ਲਾਈਨਾਂ ਦਾ ਆਪਣਾ ਡਿਜ਼ਾਈਨ ਹੈ ਜਿਹੜਾ ਸ਼ੁਰੂ ਹੋ ਜਾਊਗਾ। ਤਾਂ ਆਪਾਂ ਇੱਥੇ ਕਲਰ ਆ ਜਿਹੜਾ ਚੇਂਜ ਕਰ ਲੈਣਾ। ਜਿਵੇਂ ਹੁਣ ਇੱਥੇ ਮੈਂ ਇਹ ਇਹ ਕਲਰ ਲਗਾ ਰਹੀ ਹਾਂ। ਹੁਣ ਆਪਾਂ ਇਹ ਕਲਰ ਨੂੰ ਇੱਥੇ ਨੋਟ ਲਗਾ ਲੈਣੀ ਹੈ ਤਾਂ ਜੋ ਜਿਹੜਾ ਆਪਣਾ ਥ੍ਰੈਡ ਆ ਖੁੱਲੇ ਨਾ। ਇਸ ਕਲਰ ਨਾਲ ਆਪਾਂ ਨੋਟ ਲਗਾ ਲੈਣੀ ਹੈ। ਤਾਂ ਹੁਣ ਆਪਣਾ ਡਿਜ਼ਾਈਨ ਹੈ ਜਿਹੜਾ ਆਪਾਂ ਸ਼ੁਰੂ ਕਰਨਾ ਹੈ। ਇੱਕ ਕੁੰਡਾ ਜਿਹੜਾ ਆਪਣਾ ਵਾਧੂ ਆ, ਤਾਂ ਆਪਾਂ ਇਹਨੂੰ ਵੀ ਇਸ ਤਰ੍ਹਾਂ ਪਹਿਲਾਂ ਬੁਣਾਈ ਕਰ ਲੈਣਾ। ਹੁਣ ਅੱਗੇ ਆਪਣਾ ਡਿਜ਼ਾਈਨ ਸ਼ੁਰੂ ਹੋ ਜਾਂਦਾ। ਤਾਂ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਕਰਾਂਗੇ ਸਲਿੱਪ, ਇੱਕ, ਦੋ, ਤਿੰਨ, ਠੀਕ ਹੈ, ਛੇ ਕੁੰਡੇ ਹੋ ਗਏ। ਅੱਗੇ ਫੇਰ ਆਪਾਂ ਇਸੇ ਤਰ੍ਹਾਂ ਤਿੰਨ ਕੁੰਡੇ ਸਿੱਧੇ ਹੋ ਜਾਣਗੇ, ਇਸ ਤਰ੍ਹਾਂ ਤਿੰਨ ਕੁੰਡੇ ਸਲਿੱਪ ਕਰ ਲਾਂਗੇ, ਇੱਕ, ਦੋ, ਤਿੰਨ। ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਕਰਾਂਗੇ ਸਲਿੱਪ, ਇੱਕ, ਦੋ, ਤਿੰਨ, ਤਿੰਨ ਕੁੰਡੇ ਫਿਰ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਕਰਾਂਗੇ ਸਲਿੱਪ ਇਸ ਤਰ੍ਹਾਂ, ਫਿਰ ਤਿੰਨ ਕੁੰਡੇ ਸਿੱਧੇ ਇਸ ਤਰ੍ਹਾਂ। ਕੰਨੀ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਆਪਣੀ ਜਿਹੜੀ ਸਿਲਾਈ ਹੈ ਸਿੱਧੀ ਹੈ। ਉਲਟੀ ਸਿਲਾਈ ਆਪਣੀ ਹੁਣ ਸ਼ੁਰੂ ਹੋ ਗਈ। ਉਲਟੀ ਸਿਲਾਈ 'ਚ ਆਪਾਂ ਜਿਹੜੇ ਆਪਣੇ ਸਲਿੱਪ ਕੀਤੇ ਕੁੰਡੇ ਤਿੰਨ, ਜਿਹੜਾ ਵਿਚਾਲੜਾ ਕੁੰਡਾ ਆਪਾਂ ਇਹਨੂੰ ਸਲਿੱਪ ਕਰਾਂਗੇ, ਬਾਕੀ ਸਾਰੇ ਕੁੰਡੇ ਉਲਟੇ ਬਣਾਵਾਂਗੇ। ਜਿਵੇਂ ਆਪਣੇ ਤਿੰਨ ਤਿੰਨ ਕੁੰਡੇ ਆ ਰਹੇ ਇਹ ਸਲਿੱਪ ਕੀਤੇ ਹੋਏ, ਜਿਹੜਾ ਵਿਚਾਲੜਾ ਕੁੰਡਾ ਹੋਊਗਾ ਇਹ ਆਪਾਂ ਸਲਿੱਪ ਕਰਾਂਗੇ, ਬਾਕੀ ਸਾਰੀ ਸਿਲਾਈ ਆਪਾਂ ਉਲਟੀ ਬਣਾ ਲਵਾਂਗੇ। ਜਿਵੇਂ ਇੱਥੇ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਣੇ ਇਹ ਉਲਟੇ ਆ ਗਏ, ਇੱਕ ਸਲਿੱਪ ਆ ਜਾਊਗਾ ਇਸ ਤਰ੍ਹਾਂ ਵਿੱਚ ਵਾਲਾ ਕੁੰਡਾ। ਫਿਰ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਉਲਟੇ ਆ ਗਏ, ਇੱਕ ਸਲਿੱਪ। ਉਲਟੀ ਸਿਲਾਈ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਪੰਜ ਕੁੰਡੇ ਉਲਟੇ ਬਣਾ ਲਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਸਲਿੱਪ। ਬਸ ਆਪਾਂ ਇਸ ਗੱਲ ਦਾ ਧਿਆਨ ਰੱਖਣਾ ਵੀ ਜਿਹੜਾ ਵਿਚਾਲੜਾ ਕੁੰਡਾ ਉਹਨੂੰ ਆਪਾਂ ਸਲਿੱਪ ਕਰਨਾ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ ਸਲਿੱਪ, ਠੀਕ ਹੈ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ। ਤਾਂ ਹੁਣ ਆ ਜੂਗੀ ਆਪਣੀ ਤੀਸਰੀ ਸਿਲਾਈ। ਦੋ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਕਰ ਲਈਆਂ ਆਪਾਂ। ਹੁਣ ਆਪਾਂ ਤੀਸਰੀ ਸਿਲਾਈ ਬਣਾਵਾਂਗੇ ਸਿੱਧੇ ਪਾਸੇ ਤੋਂ। ਤੀਸਰੀ ਸਿਲਾਈ ਜਿਹੜੀ ਆਪਣੀ ਸਾਰੀ ਆਪਾਂ ਸਿੱਧੀ ਬਣਾ ਲੈਣੀ ਹੈ ਇਸ ਤਰ੍ਹਾਂ, ਇੱਕ, ਦੋ, ਮਤਲਬ ਸਾਰੇ ਕੁੰਡੇ ਜਿੰਨੇ ਆਪਾਂ ਰੱਖੇ ਹੋਣਗੇ ਸਿੱਧੇ ਬਣਾ ਲੈਣੇ ਹੈ। ਜਿਹੜਾ ਆਪਾਂ ਸਲਿੱਪ ਕੀਤਾ ਕੁੰਡਾ ਸੀ ਉਹਨੂੰ ਵੀ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਤੀਸਰੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ ਤੇ ਇੱਕ ਜਿਹੜਾ ਬਹੁਤ ਹੀ ਸੋਹਣਾ ਤੁਸੀਂ ਆਪਣਾ ਪ੍ਰੋਜੈਕਟ ਹੈ ਤਿਆਰ ਕਰ ਸਕਦੇ ਹੋ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਚੌਥੀ ਤੇ ਲਾਸਟ ਸਿਲਾਈ ਹੈ ਆਪਣੇ ਡਿਜ਼ਾਈਨ ਦੀ। ਉਲਟ ਪਾਸੇ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਇਸ ਤਰ੍ਹਾਂ।
ਇਹੀ ਚਾਰ ਸਲਾਈਆਂ ਆਪਾਂ ਰਿਪੀਟ ਕਰਨੀਆਂ। ਚਾਰ ਸਲਾਈਆਂ ਬਣਾ ਕੇ ਫਿਰ ਆਪਾਂ ਕਲਰ ਆ ਜਿਹੜਾ ਆਪਣਾ ਚੇਂਜ ਕਰ ਲੈਣਾ, ਫਿਰ ਚਾਰ ਸਲਾਈਆਂ ਬਣਾ ਕੇ ਕਲਰ ਜਿਹੜਾ ਚੇਂਜ ਕਰ ਲੈਣਾ। ਜਿੰਨੀ ਵੀ ਆਪਣੇ ਕੋਲ ਇਸ ਤਰ੍ਹਾਂ ਪੱਛਮ ਬਚੀ ਹੋਊਗੀ ਸਾਰੀ ਆਪਾਂ ਇਸ ਤਰ੍ਹਾਂ ਲਗਾ ਲਵਾਂਗੇ ਤੇ ਇੱਕ ਸੋਹਣਾ ਜਿਹਾ ਪ੍ਰੋਜੈਕਟ ਆਪਣਾ ਤਿਆਰ ਕਰ ਲਵਾਂਗੇ। ਚਾਰ ਸਲਾਈਆਂ ਹੁਣ ਆਪਣੀਆਂ ਜਿਹੜੀਆਂ ਕੰਪਲੀਟ ਹੋ ਗਈਆਂ, ਇਹੀ ਚਾਰ ਸਲਾਈਆਂ ਆਪਾਂ ਰਿਪੀਟ ਕਰਨੀਆਂ। ਹੁਣ ਆਪਾਂ ਦੂਸਰਾ ਕਲਰ ਲਗਾ ਲੈਣਾ ਇਸ ਤਰ੍ਹਾਂ। ਚਾਰ ਸਲਾਈਆਂ ਜਿਹੜੀਆਂ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਨੀ ਹਾਂ ਹੋਰ ਦੂਸਰਾ ਕਲਰ ਲਗਾ ਕੇ। ਜਿਵੇਂ ਇੱਥੇ ਮੈਂ ਇਹ ਪੈਰਟ ਕਲਰ ਲਗਾਉਂਗੀ। ਜਦੋਂ ਆਪਾਂ ਕੋਈ ਪ੍ਰੋਜੈਕਟ ਬਣਾਉਣਾ ਤਾਂ ਜਿਹੜਾ ਆਪਣਾ ਕਲਰ ਹੈ ਇਹਦੇ ਨਾਲ ਆਪਾਂ ਨੋਟ ਲਗਾ ਲੈਣੀ ਹੈ ਤਾਂ ਜੋ ਖੁੱਲੇ ਨਾ। ਇੱਥੇ ਮੈਂ ਤੁਹਾਨੂੰ ਡਿਜ਼ਾਈਨ ਦੱਸ ਰਹੀ ਹਾਂ, ਇਸ ਲਈ ਜਿਹੜਾ ਮੈਂ ਇਸ ਤਰ੍ਹਾਂ ਕਲਰ ਲਗਾਉਂਗੀ। ਉਸੇ ਤਰ੍ਹਾਂ ਆਪਣੇ ਇੱਕ ਕੁੰਡਾ ਤਾਂ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ, ਅੱਗੇ ਆਪਣਾ ਡਿਜ਼ਾਈਨ ਚੱਲੂਗਾ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਲਿੱਪ, ਇੱਕ, ਦੋ, ਤਿੰਨ। ਫਿਰ ਅੱਗੇ ਤਿੰਨ ਕੁੰਡੇ ਸਿੱਧੇ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਦੁਬਾਰਾ ਸ਼ੁਰੂ ਹੋ ਗਈ ਉਸੇ ਤਰ੍ਹਾਂ, ਤਿੰਨ ਸਲਿੱਪ, ਤਿੰਨ ਕੁੰਡੇ ਸਿੱਧੇ, ਤਿੰਨ ਸਲਿੱਪ, ਤਿੰਨ ਕੁੰਡੇ ਸਿੱਧੇ, ਤਿੰਨ ਸਲਿੱਪ, ਤਿੰਨ ਕੁੰਡੇ ਸਿੱਧੇ। ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ ਆਪਾਂ, ਠੀਕ ਹੈ। ਇੱਕ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ। ਦੂਸਰੀ ਸਿਲਾਈ ਉਸੇ ਤਰ੍ਹਾਂ ਜਿਹੜੇ ਤਿੰਨ ਕੁੰਡੇ ਹੁਣ ਆਪਣੇ ਆ ਰਹੇ ਆ ਸਲਿੱਪ ਕੀਤੇ, ਇਹਨਾਂ ਵਿੱਚੋਂ ਜਿਹੜਾ ਵਿਚਾਲੜਾ ਕੁੰਡਾ ਇਹ ਆਪਾਂ ਸਲਿੱਪ ਕਰਨਾ। ਹਰ ਵਾਰ ਇਹਨਾਂ ਤਿੰਨਾਂ ਵਿੱਚੋਂ ਵਿਚਾਲੜਾ ਕੁੰਡਾ ਸਲਿੱਪ ਕਰਾਂਗੇ, ਬਾਕੀ ਕੁੰਡੇ ਉਲਟੇ ਬਣਾ ਲਾਂਗੇ। ਜਿਵੇਂ ਇਸ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਉਲਟੇ ਆ ਗਏ, ਇੱਕ ਸਲਿੱਪ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਉਲਟੇ ਆ ਗਏ, ਇੱਕ ਸਲਿੱਪ। ਫਿਰ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਉਲਟੇ ਆ ਗਏ, ਇੱਕ ਸਲਿੱਪ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਉਲਟੇ ਆ ਗਏ, ਇੱਕ ਸਲਿੱਪ। ਫਿਰ ਪੰਜ ਕੁੰਡੇ, ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆ ਗਏ, ਲਾਸਟ ਵਾਲੇ ਉਲਟੇ, ਠੀਕ ਹੈ। ਦੋ ਸਲਾਈਆਂ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਹੁਣ ਆਪਾਂ ਤੀਸਰੀ ਸਿਲਾਈ ਬਣਾਉਣੀ ਹੈ। ਤੀਸਰੀ ਸਿਲਾਈ ਆਪਾਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਸ ਤਰ੍ਹਾਂ ਤੀਸਰੀ ਸਿਲਾਈ ਆਪਾਂ ਸਾਰੀ ਸਿੱਧੀ ਬਣਾ ਲਾਂਗੇ। ਜਿਹੜਾ ਕੁੰਡਾ ਸਲਿੱਪ ਕੀਤਾ ਉਹਨੂੰ ਵੀ ਸਿੱਧਾ ਬਣਾਵਾਂਗੇ, ਦੂਸਰੇ ਕੁੰਡੇ ਵੀ ਸਾਰੇ ਸਿੱਧੇ ਬਣਾਵਾਂਗੇ। ਤਿੰਨ ਸਲਾਈਆਂ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ ਤੇ ਚੌਥੀ ਸਿਲਾਈ, ਚਾਰ ਸਲਾਈਆਂ ਦਾ ਡਿਜ਼ਾਈਨ ਆ, ਚੌਥੀ ਸਿਲਾਈ ਸਾਰੀ ਉਲਟੀ ਬਣਾਵਾਂਗੇ ਇਸ ਤਰ੍ਹਾਂ। ਇੱਥੇ ਮੈਂ ਤੁਹਾਨੂੰ ਦੋ ਵਾਰ ਡਿਜ਼ਾਈਨ ਨੂੰ ਰਿਪੀਟ ਕਰਕੇ ਜਿਹੜਾ ਦਿਖਾਤਾ। ਹੁਣ ਜਦੋਂ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ ਪਹਿਲੀ ਸਿਲਾਈ ਤੋਂ, ਤਾਂ ਆਪਾਂ ਹੋਰ ਕਲਰ ਲਗਾ ਲੈਣਾ। ਜਿੰਨੇ ਵੀ ਕਲਰ ਆਪਣੇ ਕੋਲ ਹੋਣਗੇ, ਇਸ ਤਰ੍ਹਾਂ ਸਾਰੇ ਕਲਰ ਆ ਜਿਹੜੇ ਆਪਣੇ ਕੰਮ ਆ ਜਾਂਦੇ ਆ ਤੇ ਇੱਕ ਬਹੁਤ ਹੀ ਸੋਹਣਾ ਪ੍ਰੋਜੈਕਟ ਬਣ ਜਾਂਦਾ। ਚਾਹੇ ਤੁਸੀਂ ਬੱਚਿਆਂ ਦਾ ਕੋਈ ਪ੍ਰੋਜੈਕਟ ਕੋਟੀ ਸਵੈਟਰ ਬਣਾਓ, ਚਾਹੇ ਆਪਣੇ ਲਈ ਬਣਾਓ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਬਣ ਕੇ ਤੇ ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ। ਚਾਰ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਜਦੋਂ ਆਪਾਂ ਪਹਿਲੀ ਸਿਲਾਈ ਦੁਬਾਰਾ ਬਣਾਉਣੀ ਹੈ ਤਾਂ ਆਪਾਂ ਦੂਸਰਾ ਕਲਰ ਲਗਾ ਲੈਣਾ। ਬਸ ਆਪਾਂ ਇਹ ਦੇਖਣਾ ਵੀ ਕਲਰ ਹੈ ਜਿਹੜੇ ਆਪਣੇ, ਜਿਵੇਂ ਹੁਣ ਇੱਥੇ ਵਾਈਟ ਕਲਰ ਹੈ, ਫਿਰ ਯੈਲੋ, ਫਿਰ ਆ ਗਿਆ ਇੱਥੇ ਪੈਰਟ, ਤਾਂ ਜਿਹੜੇ ਕਲਰ ਹੈ ਕਿੰਨੇ ਸੋਹਣੇ ਲੱਗਦੇ ਆ ਇਹ। ਬਸ ਇਹ ਕਲਰ ਦੇਖ ਕੇ ਲਗਾਉਣੇ ਆ ਤੁਸੀਂ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਜਿਹੜਾ ਇਹ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।